ਹਾਂਜੀ, ਕੀ ਹਾਲ ਚਾਲ ਦੋਸਤੋ? ਹੋਰ ਕਿਵੇਂ ਆ ਘਰ ਪਰਿਵਾਰ, ਜਾਨਵਰ ਸਾਰਿਆਂ ਦੇ ਠੀਕ ਹੀ ਹੋਣਗੇ। ਤੇ ਲੈ ਕੇ ਆ ਗਏ ਆਪਾਂ ਇੱਕ ਹੋਰ ਨਵਾਂ ਵਲੌਗ ਤੁਹਾਡੇ ਲਈ। ਪੱਠੇ ਵੱਢੀ ਜਾਂਦੇ ਸੀ, ਮੈਂ ਚੱਲ ਚੱਲ ਸ਼ੁਰੂ ਕਰ ਦਿੰਦੇ ਇੱਥੇ। ਪੱਠੇ ਪੁੱਠੇ ਵੱਢ ਹਟੇ ਆ ਤੇ ਅੱਜ ਆਪਾਂ ਖੁੱਡੇ ਸਾਫ਼ ਕਰਨੇ ਕਬੂਤਰਾਂ ਦੇ ਤੇ ਬੱਚਿਆਂ ਨੂੰ ਵੀ ਛਤਰੀ ਤੇ ਬਹਾਵਾਂਗੇ ਤੇ ਦਿਖਾਉਣੇ ਆ ਤੁਹਾਨੂੰ। ਤੇ ਪਹਿਲਾਂ ਆਪਾਂ ਪਸ਼ੂ ਨਵਾ ਦਈਏ ਤੇ ਪੱਠੇ ਪੁੱਠੇ ਚੱਕ ਦਈਏ, ਫੇਰ ਦਿਖਾਉਣੇ ਆਪਾਂ ਆਪਦੇ ਜਾਨਵਰ ਤੇ ਖੁੱਡੇ ਸਾਫ਼ ਕਰਦੇ ਆ। ਕਲੀ ਕੁਲੀ ਵੀ ਪਾਉਣੀ ਆ ਤੇ ਕੱਪੜਾ ਵੀ ਲਾਵਾਂਗੇ ਆਪਾਂ, ਉਹ ਵੀ ਦਿਖਾਵਾਂਗੇ ਤੁਹਾਨੂੰ। ਚਲੋ ਠੀਕ ਹੈ ਜੀ। ਲੋ ਮਿੱਤਰੋ, ਕਰਦੇ ਆ ਖੁੱਡਾ ਸਾਫ਼। ਜਾਲ ਜੂਲ ਧੋ ਕੇ ਰੱਖਤਾ ਸੀ, ਥੱਲੇ ਵਾਲੇ ਖੁੱਲੇ 'ਚ ਛੱਡ ਦਿੰਦੇ ਕਬੂਤਰ। ਕੇਰਾਂ ਆਪਾਂ ਆਹ ਵਾਲਾ ਖੁੱਲਾ ਸਾਫ਼ ਕਰ ਦਾਂਗੇ। ਬੱਚਿਆਂ ਬੁੱਚਿਆਂ ਨੂੰ ਦਾਣੇ ਦੇ ਦੇਣਗੇ ਚੁੱਕ ਕੇ ਤੇ ਉਹਨਾਂ ਨੂੰ ਪਾ ਦਿੰਦੇ ਕੇਰਾਂ ਪਹਿਲਾਂ। ਤੇ ਆ ਗਏ ਆ ਸਾਰੇ ਬਾਹਰ ਲਗਭਗ। ਉਹਨਾਂ ਨੇ ਚੁਗ ਚੁਗ ਲੈਣਗੇ ਦਾਣੇ, ਬਾਅਦ ਚ ਚੋਗਾ ਦੇ ਦੇਣਗੇ। ਆਪਾਂ ਤਾਂਹ ਵਾਲਾ ਸਾਫ਼ ਕਰ ਦਿੰਦੇ ਆ ਪਹਿਲਾਂ, ਦਾਣੇ ਦੂਣੇ ਚੱਕ ਤੇ। ਪਾਣੀ ਤਾਂ ਮੈਂ ਸੁਬਾਹ ਹੀ ਚੱਕਤਾ ਸੀ। ਤੇ ਬੱਚੇ ਵੀ ਕੇਰਾਂ ਪਿੰਜਰੇ 'ਚ ਪਾਉਣੇ ਪੈਣੇ, ਮਿੱਟੀ ਘੱਟਾ ਚੜੂ ਇਹਨਾਂ ਨੂੰ। ਛੋਟਾ ਪਿੰਜਰਾ ਲਿਆਉਣਾ, ਰੁਕੋ ਮਾੜਾ ਜਿਹਾ। ਲਓ ਮਿੱਤਰੋ, ਚੱਕ ਲਿਆਂਦਾ ਪਿੰਜਰਾ ਆਹ ਛੋਟਾ, ਉਹ ਵੱਡਾ ਪਿੰਜਰਾ ਖੋਲਦੇ ਆ, ਇਹਨੂੰ ਰੱਖੀਏ ਵਿੱਚ ਪਹਿਲਾਂ। ਵੇਖੋ ਕਿਤੇ ਬਾਹਰ ਨਾ ਆ ਜਾਓ। ਤੇ ਹੁਣ ਲਾਉਣੀ ਪੈਣੀ ਆਪਣੇ ਨੂੰ ਪੌੜੀ ਪਹਿਲਾਂ। ਥੱਲੇ ਵਾਲੀ ਬਾਰੀ ਝੇੜ ਦਈਏ, ਸੈੱਟ ਕਰਕੇ ਲਾ ਲਈਏ। ਹਾਂ, ਕਬੂਤਰ ਇੱਥੇ ਕੇਰਾਂ ਡੋਂਗੇ ਚ ਪਾਲੇ ਬੱਚੇ ਭੁੰਡੇ ਚ, ਉਹ ਰਹਿ ਗਏ ਦੋ, ਚਾਰ ਆ ਲਏ, ਛੇ ਬੱਚੇ ਨਾਲ ਬਾਹਰ ਨਾ ਨਿਕਲ ਜਾਣ। ਲਓ ਬਈ, ਕਰਤੇ ਖੁੱਡੇ ਸਾਫ। ਆ ਥੱਲੇ ਵਾਲਾ ਉਹ ਫੱਟਾ ਤਾਂ ਰੱਖਤਾ ਕਰਾਂ, ਕਲੀ ਸੈੱਟ ਸੁੱਟ ਕੇ ਫਿਰ ਥੱਲੇ ਕਰਦੇ ਆ। ਬੱਚੇ ਬਾਹਲੇ ਛੋਟੇ ਯਾਰ, ਕੇਰਾਂ ਮਾੜਾ ਮਾੜਾ ਜਿਹਾ ਕਰਤਾ ਛੇਤੀ ਛੇਤੀ। ਆ ਵੀ ਕਰਤਾ। ਕਲੀ ਪਾਉਣੇ ਕੇਰਾਂ, ਫਿਰ ਦਿਖਾਉਣੇ ਤੁਹਾਨੂੰ, ਖੜ ਜਾਓ ਛੇਤੀ ਛੇਤੀ ਕਲੀ ਲਿਆਉਣਾ। ਲਓ ਬਈ, ਚੱਕ ਲਿਆਂਦੀ ਕਲੀ, ਪਾਉਣੇ ਆ ਫਿਰ। ਆ ਤਾਂ ਵਾਲਾ ਖੁੱਡਾ ਖੁੱਲਾ ਰਹਿ ਗਿਆ ਯਾਰ, ਇੱਕ ਕਬੂਤਰ ਬਾਹਰ ਆ ਗਿਆ, ਕਿੱਧਰ ਗਿਆ? ਉਹ ਬੈਠਾ ਪਾਣੀ 'ਚ ਜਿਹੜਾ। ਸ਼ੁਕਰ ਮਨਾਓ ਆਪਣੇ ਘਰ ਦਾ ਹੀ ਆ ਵਾਹਵਾ।
ਤੁਰੇ ਫਿਰਦੇ, ਧੁੱਪ ਸੇਕੀ ਜਾਂਦੇ ਆ, ਬੱਚੇ ਵੀ ਉਹ ਪਏ। ਦਿਖਾਉਣਾ ਤੁਹਾਨੂੰ ਬੱਚੇ ਵੀ। ਆਹ ਬੱਚੇ ਆਪਣੇ ਚਾਰ ਆ ਰਹੇ ਤਾਂ ਵਾਲੇ ਖੁੱਡੇ ਦੇ, ਤੇ ਦੋ ਆ ਰਹੇ ਛੋਟੇ ਉਰੇ ਤਾਂ ਵਾਲੇ ਖੁੱਡੇ ਦੇ, ਬਾਕੀ ਆ ਛੇ ਥੱਲੇ ਵਾਲੇ ਖੁੱਡੇ ਦੇ ਆ। ਇਹਨਾਂ 'ਚ ਇੱਕ ਤਾਂ ਵੱਡਾ ਹੋਇਆ ਪਿਆ, ਉਹ ਪਿੱਛੇ ਬੈਠਾ ਜਮਾਂ। ਬਸ ਛਤਰੀ ਦੇ ਬਹਾਉਣ ਯੋਗ ਤਾਂ ਹੋਏ ਪਏ ਆ, ਤੇ ਬਹਾਇਆ ਕਰਾਂਗੇ ਬਸ ਡੰਗ ਦੇ ਵਿੱਚ। ਕੱਲ੍ਹ ਨੂੰ ਕੱਪੜਾ ਲਾ ਕੇ ਫਿਰ ਛਤਰੀਆਂ ਦੇ ਬਹਾਇਆ ਕਰਾਂਗੇ। ਆਹ ਮੌਜਾ ਵਿੱਚੋਂ ਇੱਕ, ਇਹ ਵੀ ਮੌਜਾ, ਆਹ ਵੀ ਮੌਜਿਆਂ ਦੇ ਬੱਚੇ ਹੀ ਆ। ਆਹ ਬੈਠੇ ਜਿਹੜੇ ਦੋਨੇ, ਦੋ ਤਿੰਨ ਮੌਜੇ ਆ ਵਿੱਚੋਂ। ਤੇ ਦਿਖਾਉਣਾ ਤੈਨੂੰ ਖੁੱਡੇ, ਪਾਤੀ ਕਲੀ ਵਿੱਚ। ਮੈਂ ਕਲੀ ਜੀ ਬਹਿ ਜੇ ਕਿਰਾਂ। ਲਓ ਮਿੱਤਰੋ, ਪਾਤੀ ਕਲੀ ਸਾਰੇ ਖੁੱਡਿਆਂ 'ਚ, ਦੋਵਾਂ 'ਚ। ਤਾਂ ਵਾਲੇ ਤਾਂ ਪਈ ਆ, ਜਿਹੜਾ ਤਾਂ ਵਾਲਾ ਆਪਣਾ, ਉਹ 'ਚ ਕਬੂਤਰ ਥੋੜ੍ਹੇ ਕਰਕੇ ਕਲੀ ਉਵੇਂ ਪਈ ਵਧੀਆ, ਖਰਾਬ ਨਹੀਂ ਉਹ। ਆ ਥੱਲੇ ਵਾਲਾ ਖੁੱਡਾ ਕਰਕੇ ਇਹਨਾਂ ਨੂੰ ਸਲਾਬ ਜੀ ਰਹਿੰਦੀ ਆ, ਇਹ 'ਚ ਵੱਧ ਪਾਈ ਆ। ਤੇ ਛੱਡਦੇ ਆ ਬੱਚੇ, ਦਿਖਾਉਣੇ ਆ ਤੁਹਾਨੂੰ। ਬਾਂਡੇ ਵੀ ਵਿੱਚੋਂ ਰੱਖਣ ਵਾਲੇ ਦੁਬਾਰਾ ਜੋੜੇ। ਤੇ ਆ ਤਾਂ ਵਾਲਾ ਵੀ ਵੇਖ ਲਓ, ਤੇ ਬੱਚੇ ਬੁੱਚੇ ਛੱਡਦੇ ਆ ਵਿੱਚ। ਤੇ ਦਾਣਾ ਪਾਣੀ ਵੀ ਇਹਨਾਂ ਨੂੰ ਪਾ ਹੀ ਦਿੰਦੇ ਆ ਹੁਣੀ, ਸੁਬਾਹ ਦਾ ਚੱਕਿਆ ਯਾਰ। ਦਿਖਾਉਣੇ ਆ ਫਿਰ ਜਾ ਬੱਚੇ ਵੀ ਤੁਹਾਨੂੰ। ਬੱਚੇ ਤੁਸੀਂ ਵੇਖ ਹੀ ਲਏ ਆ, ਅੰਦਰ ਰੱਖ ਦਈਏ। ਹਾਂ, ਸਾਰੇ ਬੱਚੇ ਆਪਾਂ ਕੁੰਡਿਆਂ 'ਚ ਹੀ ਪਾ ਲੈਣੇ ਆ। ਇਸ ਚੱਕ ਲਈਏ, ਛੋਟੇ ਹੀ ਆ, ਕਿਹੜਾ ਵੱਡੇ ਆ। ਕੁੰਡਾ ਅੰਦਰ ਉਹਨਾਂ ਦੇ ਖੁੱਡੇ ਦਾ ਹੀ ਆ, ਇਹਦੇ 'ਚ ਹੀ ਪਾ ਦਿੰਦੇ ਸਾਰੇ। ਤੇ ਦਿਖਾਉਣੇ ਤੁਹਾਨੂੰ, ਚਾਰ ਹੋ ਗਏ, ਇਹ ਪੰਜ ਨਿਕਲਿਆ, ਉਹ ਪੰਜੇ ਫਸਾਈ ਬੈਠੇ ਵਿੱਚ। ਚੱਲ ਦਿਖਾਉਣਾ ਤੁਹਾਨੂੰ ਖੁੱਡੇ 'ਚ ਰੱਖਦੇ। ਆ ਵੀ ਫਿਰਦੇ ਮੱਛਰੇ, ਧੁੱਪ ਸੇਕੀ ਜਾਂਦਾ ਇਹ ਤਾਂ ਚੰਗੀ। ਚੱਕ ਲਏ ਬੱਚੇ। ਤੇ ਰੱਖਦੇ ਖੁੱਡੇ 'ਚ। ਆਹ ਵੱਡਾ ਬੱਚਾ ਇੱਧਰ ਇਹਨਾਂ ਦਾ, ਸ਼ਾਖੇ ਦਾ, ਇਹਨਾਂ ਚੋਂ ਆਹ ਬੱਚਾ ਇਹਨਾਂ ਦਾ। ਹਾਂ, ਇਹੀ ਆ। ਤੇ ਦੋ ਬੱਚੇ ਇੱਥੇ ਰੱਖ ਲਏ ਕੁੰਡੇ 'ਚ। ਹੁਣ ਪੌੜੀ ਲਾਉਣੀ ਪੈਣੀ, ਵੱਡੇ ਬੱਚੇ ਉਹ ਖੁੰਝ 'ਚ ਰੱਖਣੇ ਆ, ਪੌੜੀ ਲਾਉਣੀ ਪੈਣੀ, ਉਹ ਤੋਂ ਬਿਨਾਂ ਰੱਖੇ ਨਹੀਂ ਲਾਉਣੇ। ਲਓ ਮਿੱਤਰੋ, ਰੱਖਤੇ, ਦੋ ਰੱਖਤੇ, ਦੋ ਆ ਪਏ, ਇੱਕ ਆ ਰਿਹਾ। ਤੇ ਕਬੂਤਰ ਵੀ ਫੜ ਕੇ ਛੱਡੀਏ ਤਾਂ ਵਾਲੇ ਖੁੱਡੇ ਦਾ, ਥੱਲੇ ਫਿਰਦਾ ਤੁਰਿਆ, ਜੇ ਫੜਿਆ ਜਾਵੇ ਤਾਂ ਉੱਡ ਨਾ ਜਾਵੇ, ਸਰ ਹੋਇਆ ਵਿਆ ਉਹ। ਫੜਦੇ ਹਾਂ, ਤਾੜਦੇ ਥੱਲੇ ਵਾਲੇ ਖੁੱਡੇ 'ਚ। ਆਹ ਵੀ ਰੱਖ ਦਈਏ, ਇਹ ਵੱਡਾ ਬੱਚਾ, ਇਹ ਵੱਡਾ ਨਹੀਂ, ਉਹ ਖੁੱਡੇ ਦਾ ਪਰੇ ਆ ਵੀ ਉਹਦਾ ਭਰਾ ਹੀ ਆ। ਆਪੇ ਜਾ ਵੜਨਗੇ, ਤੁਰ ਕੇ ਤੁਰੇ ਫਿਰਦੇ ਰਹਿੰਦੇ ਖੁੱਡੇ 'ਚ। ਤੇ ਆਹ ਮੌਜਾ ਵੀ, ਇਹ ਮੌਜਾ ਇੱਧਰ ਆ, ਇੱਥੋਂ ਦਾ ਉਹ ਵੱਡਾ ਬੱਚਾ।
ਉਹ ਇੱਧਰ ਵਾਲਾ ਇਹ ਵੀ ਛੱਡਤਾ ਵਿੱਚ। ਤੇਰਾ ਟਿਕਾ ਦਈਏ, ਰੁਕ ਜਾ, ਮਿਲਦੇ ਆ ਫਿਰ। ਲੋ ਵੀ ਛੱਡਤੇ ਬੱਚੇ, ਦੋ ਰੱਖਤੇ, ਦੋ ਜਮਾਂ ਛੋਟੇ ਉਹ ਬੈਠੇ। ਆ ਵੀ ਵੱਡਾ ਇੱਕ, ਇੱਕ ਆ ਬੈਠਾ ਮੌਜਾ, ਦੋ ਹੋਰ ਰਹੀ ਥੱਲੇ। ਤੇ ਤਾੜਦੇ ਕੁੱਕੜ। ਤੇ ਅੱਜ ਦੇ ਵਲੌਗ ਚ ਆਹੀ ਸੀ ਬਸ, ਕੱਲ੍ਹ ਨੂੰ ਮਿਲਦੇ ਆ ਫਿਰ। ਕੱਪੜਾ ਕੁਪੜਾ ਲਾਵਾਂਗੇ ਛਤਰੀਆਂ ਤੇ, ਤੇ ਪੋਲ ਪਾਲ ਵੀ ਘੜਦੇ ਆ ਨਵੀਂ ਨੇ, ਇੱਕ ਲਿਆਵਾਂਗੇ, ਵੰਜੀ ਲਿਆਉਣੀ ਆ ਇੱਕ, ਇੱਕ ਛਤਰੀ ਲਿਆਉਣੀ ਆ। ਤੇ ਚਲੋ ਠੀਕ ਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਣਾ ਕਿੱਦਾਂ ਦੀ ਲੱਗੀ ਆਪਣੀ ਵੀਡੀਓ। ਤੇ ਮਿਲਦੇ ਆ ਫਿਰ ਕੱਲ੍ਹ ਨੂੰ ਨਵੇਂ ਵਲੌਗ 'ਚ।